NAAZ Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਮਸ਼ਹੂਰ ਬ੍ਰਾਂਡ ਯਾਰਨੈਕਸ ਟੈਕਸ ਇੰਡੀਆ ਅਤੇ ਡਾਇਕੌਮ ਦਾ ਪ੍ਰਦਰਸ਼ਨੀ ਸ਼ੋਅ ਲੁਧਿਆਣਾ ਵਿੱਚ ਆਯੋਜਿਤ ਕੀਤਾ ਜਾ ਰਿਹਾ ਹੈ। ਸਤਾਰਾਂ ਤੋਂ ਉੱਨੀ ਜਨਵਰੀ ਤੱਕ ਦਾਣਾ ਮੰਡੀ ਬਹਾਦਰ ਕੇ ਰੋਡ, ਲੁਧਿਆਣਾ ਵਿਖੇ ਸ਼ੁਰੂ ਹੋਏ ਇਸ ਤਿੰਨ ਦਿਨਾਂ ਸ਼ੋਅ ਵਿੱਚ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਇੱਕ ਸੌ ਇੱਕੀ ਪ੍ਰਮੁੱਖ ਸਪਲਾਇਰ ਅਤੇ ਖਰੀਦਦਾਰ ਹਿੱਸਾ ਲੈਣਗੇ। ਇਸ ਪ੍ਰਦਰਸ਼ਨੀ ਰਾਹੀਂ ਰੇਸ਼ੇ, ਧਾਗੇ, ਯਾਰਨੈਕਸ ਦੇ ਚੌਂਤੀਵੇਂ ਐਡੀਸ਼ਨ, ਟੈਕਸ ਇੰਡੀਆ ਦੇ ਵੀਹਵੇਂ ਐਡੀਸ਼ਨ ਅਤੇ ਫੈਬਰਿਕਸ, ਐਕਸਰਸ ਐਕਸੈਸਰੀਜ਼, ਰੰਗਾਂ, ਰਸਾਇਣਾਂ ਅਤੇ ਸੰਬੰਧਿਤ ਸੇਵਾਵਾਂ ਦਾ ਪ੍ਰਦਰਸ਼ਨ ਕਰਨਗੇ। ਡਾਇਕੌਮ ਦੇ ਛੇਵੇਂ ਐਡੀਸ਼ਨ ਦਾ ਉਦਘਾਟਨ ਮਨਦੀਪ ਸਿੰਘ ਗਰਚਾ, ਕੰਟਰੀ ਮੈਨੇਜਰ ਦੀ ਈਕੋ ਡਿਜ਼ਾਈਨ ਗਰੁੱਪ, ਲੁਧਿਆਣਾ ਨੇ ਕੀਤਾ ਅਤੇ ਬਤੌਰ ਮੁੱਖ ਮਹਿਮਾਨ ਵਿਨੇ ਸੈਣੀ, ਹੈੱਡ ਸੋਰਸਿੰਗ ਅਤੇ ਉਤਪਾਦ ਵਿਕਾਸ, iconic fashion retailing private limited, Gurgaon ਪੁੱਜੇ। ਇਸ ਪ੍ਰਦਰਸ਼ਨੀ ਵਿੱਚ ਕੱਪੜੇ, ਸਹਾਇਕ ਉਪਕਰਨ, ਰੰਗਾਂ ਅਤੇ ਰਸਾਇਣਾਂ ਸਮੇਤ ਇੱਕ ਸੌ ਇੱਕੀ ਕੰਪਨੀਆਂ ਆਪਣੇ ਵੇ ਨਵੀਨਤਮ ਉਤਪਾਦਾਂ ਦਾ ਪ੍ਰਦਰਸ਼ਨ ਕਰਨਗੀਆਂ। ਇਸ ਇਵੈਂਟ ਦਾ ਉਦੇਸ਼ ਕਾਰੋਬਾਰੀ ਨੈਟਵਰਕਿੰਗ ਅਤੇ ਨਵੇਂ ਉਤਪਾਦਾਂ ਬਾਰੇ ਜਾਣਕਾਰੀ ਪ੍ਰਦਾਨ ਕਰਨ ਲਈ ਉਦਯੋਗਾਂ ਦੇ ਵੱਖ-ਵੱਖ ਹਿੱਸਿਆਂ ਦੇ ਪ੍ਰਮੁੱਖ ਉਦਯੋਗਪਤੀਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਨਾ ਹੈ। ਇਹ ਸ਼ੋਅ ਨਾ ਸਿਰਫ ਪੰਜਾਬ ਬਲਕਿ ਪੂਰੇ ਭਾਰਤ ਵਿੱਚ ਵਪਾਰੀਆਂ ਤੇ ਖਰੀਦਦਾਰਾਂ ਲਈ ਇੱਕ ਮਹੱਤਵਪੂਰਨ ਸੋਰਸਿੰਗ ਪਲੇਟਫਾਰਮ ਸਾਬਤ ਹੋਵੇਗਾ। ਯਾਰਨੈਕਸ ਟੈਕ ਇੰਡੀਆ ਅਤੇ ਡਾਇਕੌਮ ਵਰਗੇ ਸ਼ੋਅ ਭਾਰਤੀ ਟੈਕਸਟਾਈਲ ਉਦਯੋਗ ਦੇ ਵਿਸ਼ਵ ਵਿਆਪੀ ਵਿਕਾਸ ਨੂੰ ਚਲਾਉਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ।